ਸਤਿ ਸ਼੍ਰੀ ਅਕਾਲ ਜੀ ਸਾਰ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਪਛਾਣੋ ਇਹ ਸ਼ਖਸ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜਿੰਨੀ ਹੁਣ ਹਨਾ ਜਿੰਨੇ ਭੈਣ ਭਰਾਵਾਂ ਨੇ ਵੇਖੇ ਨਾ ਮੋਹਾਲੀ ਵਾਲੇ ਵਲੌਗ, ਉਹਨਾਂ ਚ ਸਾਰਿਆਂ ਚ ਵੀਰ ਜੀ ਆਏ ਆ ਤੇ ਸਾਰਿਆਂ ਨੂੰ ਪਛਾਣ ਹੋ ਗਈ ਆ। ਤੇ ਅੱਜ ਵੀਰ ਜੀ ਹੁਣ ਸਾਡੇ ਘਰ ਆਏ ਆ ਤੇ ਸਾਨੂੰ ਬਹੁਤ ਖੁਸ਼ੀ ਹੋਣ ਡਈ ਆ। ਇੱਧਰ ਦੀਦੀ ਤੇ ਇਹ ਦੀਦੀ ਸਾਡੇ ਪਿੰਡ ਤੋਂ ਆ ਤੇ ਇਹਨਾਂ ਦੇ ਰਿਸ਼ਤੇਦਾਰ ਆ। ਤੇ ਇੱਧਰ ਮਿਲੋ ਵੀਰ ਜੀ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬੋਲ ਹੁਣ, ਬੋਲ ਬੋਲ, ਕੋਈ ਨਾ ਕੋਈ।
ਮੈਂ ਜੀ ਆ ਰਣਜੋਤ ਸਿੰਘ, ਅਸੀਂ ਇਕੱਠੇ ਪੜ੍ਹਦੇ ਰਹੇ ਹਾਂ ਜੀ। ਮਨਜੋਤ ਸਾਨੂੰ ਬਹੁਤ ਨਿੱਕਾ ਵਾ ਤੇ ਚਲੋ ਸਾਨੂੰ ਬੜਾ ਦੁੱਖ ਵਾ ਵੀ ਚਲੋ ਸਾਡਾ ਵੀਰ ਠੀਕ ਹੋ ਜਾਏ ਜਲਦੀ।
ਹਮ।
ਤੇ ਸਾਡੇ ਗੁਆਂਢ ਵਿੱਚ ਰਹਿੰਦੇ ਨੇ, ਅਸੀਂ ਮਤਲਬ ਚਾਰ ਪੰਜ ਸਾਲ ਇਕੱਠੇ ਰਹੇ, ਟੀਚਰ ਆ ਦੋਨੇ ਹੀ, ਪਰ ਇਹ ਸ਼ਰਾਰਤੀ ਬੜਾ ਹੈ।
ਲੈ,
ਰਣਜੋਤ ਸਿੰਘ ਅਜੇ ਵੀ ਸ਼ਰਾਰਤੀ ਆ।
ਇਹ ਉਦੋਂ ਵੀ ਰਣਜੋਤ ਸਿੰਘ ਇਹ ਪੜ੍ਹਦੇ ਸਮੇਂ ਵੀ ਨਾ ਇਹਨੇ ਕੋਈ ਨਾ ਕੋਈ ਦੌੜ ਲੱਗਣੀ ਤੇ ਇਹਨੇ ਕੋਈ ਨਾ ਵਿੱਚੋਂ ਸ਼ਰਾਰਤ ਕਰ ਦੇਣੀ, ਇਹਨੇ ਬਚ ਜਾਣਾ ਤੇ ਸਾਨੂੰ ਨਾ ਕੰਨ ਫੜਾ ਦੇਣਾ ਕਰਨਾ। ਤੇ ਰਣਜੋਤ ਨੂੰ ਸਾਬਾਸ ਮਿਲ ਜਾਣੀ ਤੇ ਸਾਡੀਆਂ ਬਾਹਾਂ ਖੜੀਆਂ ਹੋ ਜਾ ਕਰਨੀਆਂ,
ਤੁਹਾਨੂੰ ਤੁਹਾਨੂੰ ਡੰਡੇ ਪੈ ਜਾਣੇ।
ਡੰਡੇ ਪੈ ਜਾਣੇ ਸਾਨੂੰ। ਇਹਨੇ ਰਾਤ ਨੂੰ ਕੋਈ ਨਾ ਕੋਈ ਸੋਚ ਕੇ ਜਾਣਾ ਮੈਂ ਸਵੇਰੇ।
ਮਾਹੌਲ ਹੀ ਬੜਾ ਵਧੀਆ ਹੁੰਦਾ ਸੀ। ਅਸੀਂ ਅਸੀਂ ਇਹਨਾਂ ਇਹਨਾਂ ਰਾਤ ਨਾਲ ਅਸੀਂ ਕਿਹੜਾ ਸੌਂ ਦਿੰਦੇ ਹੁੰਦੇ ਨੇ, ਰਾਤ ਸੁੱਤੇ ਹੋਣਾ ਇਹਨਾਂ ਦੇ ਕੋਈ ਨਾ ਕੋਈ ਕਦੀ ਕੰਬਲ ਚੁੱਕ ਕੇ ਲੈ ਜਾਣੇ, ਕਦੀ ਹੋਵੇ।
ਕਿਤੇ ਉੱਥੇ
ਨਾਗਪੁਰ ਨਾਗਪੁਰ
ਜਦੋਂ ਅਸੀਂ ਪੜ੍ਹਦੇ
ਨਾਗਪੁਰ?
ਪੜ੍ਹਦੇ ਪੜ੍ਹਦੇ ਨਾਗਪੁਰ
ਹੁੰਦੇ ਸੀ ਬੀਪੀਐਡ ਅਸੀਂ
ਅੱਛਾ
ਪੜ੍ਹਦੇ ਹਾਂ ਸਾਡੇ ਕੋਲ।
ਇਕੱਠੀ ਕੀਤੀ ਦੋਨਾਂ ਜਣਿਆਂ ਨੇ, ਤੇ ਬੜਾ ਵਧੀਆ ਮਾਹੌਲ ਸੀ ਉਦੋਂ ਵੀ, ਬੜਾ ਆਗੂ ਹੁੰਦਾ ਸੀ ਸਾਰੇ ਕੰਮਾਂ ਦੇ ਵਿੱਚ ਵੀ, ਕੋਈ ਪ੍ਰੋਗਰਾਮ ਹੋਣਾ
ਅੱਛਾ ਠੀਕ। ਅੱਛਾ ਅੱਛਾ।
ਪਿੰਨੀਆਂ ਕਿਸੇ ਨੇ ਬਣਾ ਕੇ ਖੜਨੀਆਂ, ਖਾ ਕਿਸੇ ਨੇ ਜਾਣੀ, ਪਤਾ ਨਹੀਂ ਹੁੰਦਾ।
ਮਾਈਕ ਫੜਨਾ ਇਹਨੇ, ਕੋਈ ਕਲਾਕਾਰੀ ਵਧੀਆ ਉੱਥੇ ਕਰਨੀ, ਗੀਤ ਵੀ ਹਰੇਕ ਪ੍ਰੋਗਰਾਮ ਦੇ ਅੱਗੇ ਹੋ ਕੇ ਚੱਲਣਾ।
ਗੀਤ ਵੀ ਬੋਲੇ ਆਪਾਂ ਬੜੇ ਨਾ ਉੱਥੇ।
ਤੇ ਹੁਣ ਵੀ ਇਲਾਕੇ ਦੇ ਮੋਹਰੀ ਬੰਦੇ ਨੇ, ਅਸੀਂ ਤਾਂ ਕਿਹਾ ਵੀ ਤੁਸੀਂ ਹੋਰ ਅੱਗੇ ਵਧੋ, ਨਾਲ ਤੁਹਾਡੇ ਖੜ੍ਹੇ ਹਾਂ, ਜਿੱਥੇ ਕਹੋਗੇ ਸਾਥ ਦੇਣ ਤਿਆਰ ਆਪਾਂ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਮਾਸੀ ਧੰਨਵਾਦ ਤੁਹਾਡਾ।
ਨਹੀਂ ਕੋਈ ਗੱਲ ਨਹੀਂ ਰਣਜੋਤ ਸਿੰਘ ਜੀ, ਆਪਾਂ ਨਾਲ ਆ ਤੁਹਾਡੇ।
ਭੈਣ ਭਰਾਵਾਂ ਨਾਲ ਹੀ ਆ।
ਬਿਲਕੁਲ
ਹੁਣ ਅਸੀਂ ਉੱਥੇ ਮੋਹਾਲੀ ਦੇ ਵਿੱਚ ਸਾਨੂੰ ਲੱਗਦਾ ਸੀਗਾ ਵੀ ਅਸੀਂ ਇਕੱਲੇ ਆ ਤੇ ਡੀਐਸਪੀ ਸਰ ਨੇ ਵੀ ਬੜਾ ਸਾਥ ਦਿੱਤਾ।
ਬਿਲਕੁਲ ਜੀ ਬਿਲਕੁਲ।
ਫਿਰ ਭਾਜੀ ਨੇ ਵੇਖ ਲਿਆ ਸਾਡਾ ਵਲੌਗ, ਫਿਰ ਭਾਜੀ ਵੀ ਸਾਡੇ ਲਾਗੇ ਰੋਜ਼ ਆ ਜਾਂਦੇ ਰਹੇ।
ਨਹੀਂ ਇਹ ਤੇ ਮਤਲਬ ਪਹਿਲਾਂ ਸਪੈਸ਼ਲੀ ਮਨ ਸੀਗਾ ਮੈਨੂੰ ਵੀ, ਮੈਂ ਕਿਹਾ ਲੈ ਕੇ ਜਾਣਾ ਅੱਜ, ਭਾਵੇਂ ਜਾਂਦੇ ਜਾਈਏ ਭਾਵੇਂ ਆਉਂਦਿਆਂ ਜਾਈਏ।
ਹੂੰ।
ਆਉਂਦਿਆਂ ਚਾਹ ਦਾ ਕੱਪ ਬਾਅਦ 'ਚ, ਪਹਿਲੋਂ ਕਹਿੰਦੇ ਵੀ ਉਹਨਾਂ ਕੋਲ ਹੋ ਕੇ ਆਉਣਾ ਜੀ। ਮੈਂ ਕਿਹਾ ਚਲੋ
ਚੰਗੀ ਗੱਲ ਹੈ ਜੀ, ਬਹੁਤ ਬਹੁਤ
ਮੈਂ ਕਿਹਾ ਚੱਲ ਉਹਨਾਂ ਦਾ ਪਤਾ ਲੈ ਕੇ
ਕੋਈ ਗੱਲ ਨਹੀਂ। ਤੇ
ਨਹੀਂ ਧੰਨਵਾਦ ਤੁਹਾਡਾ ਜੀ ਬਹੁਤ
ਆਈਏ,
ਪਹਿਲੋਂ ਵੀ ਬੜੀ ਵਾਰ ਸਾਨੂੰ ਉਹਨਾਂ ਆਖਿਆ,
ਬਹੁਤ।
ਹੂੰ।
ਵਿਚਾਰਿਆਂ ਦਾ ਪਤਾ ਲੈ ਕੇ ਅੱਜ
ਪਰ ਪ੍ਰੋਗਰਾਮ ਨਹੀਂ ਬਣਦਾ ਰਿਹਾ ਆਉਣ ਦਾ।
ਪਤਾ ਕੀ ਹੁੰਦਾ, ਦੇਖੋ ਜਦੋਂ ਆਪਾਂ ਕਿਸੇ ਨਾਲ ਵੀ ਮਿਲਦੇ ਹਾਂ ਫਿਰ ਉਨੀ ਖਿੱਚ ਹੁੰਦੀ ਆ ਥੋੜੀ, ਇਹ ਨਹੀਂ ਵੀ ਨਹੀਂ।
ਲਾਗੇ ਆਏ ਆ। ਆਪ ਰੱਬ ਵੱਲੋਂ ਮੋਹ ਪਿਆਰ ਪੈ ਜਾਂਦਾ ਵਾ ਵੀ ਚਲੋ ਅਸੀਂ ਚੱਲੀਏ।
ਹਾਂਜੀ।
ਮੈਨੂੰ ਇੱਕ ਨਾ ਇਹਦਾ ਫੋਨ ਆਇਆ ਉੱਥੋਂ ਚੰਡ- ਉੱਥੋਂ ਤੁਹਾਡੇ ਕੋਲ ਹੀ
ਚਲੋ ਪਰਮਾਤਮਾ ਨੇ ਵੱਡੀਆਂ ਵੱਡੀਆਂ
ਆਹੋ
ਮੇਰੇ ਹਿਸਾਬ ਨਾਲ ਇਹਨੇ ਇਹਨੇ
ਉਮਰਾਂ ਕਰੇ, ਤੰਦਰੁਸਤੀ ਦੇਵੇ
ਉਦੋਂ ਕਰਾਇਆ, ਉਦੋਂ ਬੈਠੇ
ਫੋਨ ਕੀਤਾ ਮੈਨੂੰ ਆ
ਸੱਚੇ ਪਾਤਸ਼ਾਹ।
ਕੋਠੇ ਤੇ ਆਪਾਂ ਜਦੋਂ ਹਨਾ।
ਬੈਠੇ, ਮੈਨੂੰ ਕਹਿੰਦਾ ਕਹਿੰਦਾ ਮਾਸਟਰ ਏਦਾਂ ਮੰਨੇ ਨਾਲ ਗੱਲ, ਮੰਨੇ ਦਾ ਨੰਬਰ ਦੇ ਮੈਨੂੰ ਇਹ।
ਹਾਂ
ਮੈਂ ਕਿਹਾ ਕੀ ਗੱਲ? ਕਹਿੰਦਾ ਨਹੀਂ ਸਾਡੇ ਰਿਸ਼ਤੇਦਾਰ ਆ। ਮੈਂ ਫਿਰ ਇਹਨੂੰ ਨੰਬਰ ਦਿੱਤਾ, ਮੈਂ ਕਿਹਾ ਆ ਲੈ ਗੱਲ ਕਰ ਲੈ ਤੂੰ ਸਿੱਧੀ।
ਆ ਹੋਈ ਫੋਨ ਤੇ ਗੱਲ।
ਮੈਂ ਇਹਨੇ ਫੋਨ।
ਹੂੰ।
ਮੈਂ ਉਦਣ ਵੀ ਫਿਰ ਬਲੌਗ ਹੀ ਦੇਖਿਆ ਤੁਹਾਡਾ ਤੇ ਫਿਰ ਮੈਂ ਫੋਨ ਨੰਬਰ ਮੇਰੇ ਕੋਲ ਹੈਗਾ ਸੀਗਾ, ਫਿਰ ਮੈਂ ਅ, ਤਾਂ ਹੀ ਨਾ ਸ਼ਮਸ਼ੇਰ ਕੋਲੋਂ ਲਿਆ ਫਿਰ ਨੰਬਰ ਤੁਹਾਡਾ।
ਹਾਂਜੀ।
ਹਾਂਜੀ ਹਾਂਜੀ, ਉਦੋਂ ਤੁਸੀਂ ਨੰਬਰ ਲਿਆ।
ਸ਼ਮਸ਼ੇਰ ਕੋਲ ਨੰਬਰ ਲੈ ਕੇ ਫਿਰ ਮੈਂ ਕਿਹਾ ਚੱਲ ਮੈਂ ਜਾ ਕੇ ਆਵਾਂ ਵੀ ਕਿੱਥੇ ਨੇ ਮੋਹਾਲੀ ਵੀ, ਮੈਨੂੰ ਉੱਦਾਂ ਪਤਾ ਨਹੀਂ ਸੀ ਨਾ ਵੀ ਇਹਨਾਂ ਦਾ ਹਸਪਤਾਲ ਦਾ।
ਹਾਂਜੀ।
ਮੈਂ ਵੀ ਫਿਰ ਉੱਦਣ ਹੀ ਦੇਖਿਆ ਹਸਪਤਾਲ।
ਉਹਦਾ ਲੱਭਣਾ ਔਖਾ ਨਾ, ਰੂਮ ਨੰਬਰ ਕਿਹੜਾ, ਕਿਹੜੀ ਵੀ ਵਾਰਡ ਚ ਆ।
ਹਾਂਜੀ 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 ਹਾਂ। ਮੈਨੂੰ ਇਹ ਸੀ ਮੈਂ ਕਿਹਾ ਚਲੋ ਵੀ ਕਿਸੇ ਚੀਜ਼ ਦੀ ਕੋਈ ਲੋੜ ਹੋਵੇ ਜਾਂ ਕੋਈ ਗੱਲ ਹੋਵੇ ਵੀ ਚਲੋ ਬੰਦਾ ਭੈਣ ਭਰਾ ਲੈ ਲੈ।
ਆਹੋ ਤੇ ਅਸੀਂ ਹੀਟਰ ਤੁਹਾਡੇ ਸਿਰ ਤੇ ਰਹੇ। ਅੱਜ ਅਸੀਂ ਉੱਥੇ ਮਗਰੋਂ ਪਹੁੰਚਣਾ, ਮਦਨ ਨੇ ਕਹਿਣਾ ਵੀਰ ਨੂੰ ਫੋਨ ਲਾਈ ਹਾਂ ਹੀਟਰ ਦੇ ਜੇ।
ਨਹੀਂ ਨਹੀਂ, ਫਿਰ ਕੀ ਹੋਇਆ,
ਨਹੀਂ, ਠੰਡ ਬੜੀ ਹੈ।
ਆਹੋ।
ਆਪਾਂ ਤਾਂ ਬਈ ਸੇਵਾ ਲਈ ਹਾਜ਼ਰ ਹਾਂ। ਅਸੀਂ ਤੇ ਤੁਹਾਨੂੰ ਕਿਹਾ ਵੀ ਜਦੋਂ ਵੀ ਲੋੜ ਹੈ ਕਿਸੇ ਚੀਜ਼ ਦੀ, ਕੋਈ ਗੱਲ ਨਹੀਂ, ਇਹ ਥੋੜੀ ਗੱਲ ਹੈ ਵੀ।
ਵੇਖੋ ਜੀ, ਭੈਣ ਭਰਾਵਾਂ ਨਾਲ ਇਹ ਸਭ ਕੁਝ ਰਲ ਮਿਲ ਕੇ ਇਦਾਂ ਹੀ ਆ ਜੀ, ਇਕੱਲਾ ਬੰਦਾ ਤੇ ਕੁਝ ਵੀ ਨਹੀਂ।
ਹਾਂਜੀ ਹਾਂਜੀ ਬਿਲਕੁਲ। ਹੂੰ, ਹੂੰ।
ਆਹੋ, ਤੇ ਏਡੀ ਦੂਰ ਜਾ ਕੇ ਬੈਠੇ ਸੀਗੇ, ਭੈਣ ਭਰਾਵਾਂ ਦੇ ਸਿਰ ਤੇ ਬਹਿ ਗਏ ਸੀਗੇ ਜਾ ਕੇ।
ਬਿਲਕੁਲ ਜੀ, ਬਿਲਕੁਲ।
ਹੂੰ ਤੇ
ਤੇ ਬਾਕੀ ਇਹ ਵੀ ਹਸਪਤਾਲਾਂ ਦੇ ਰਾਹ ਨਾ ਰਾਸ ਵਸ ਨਾ ਕਿਸੇ ਨੂੰ ਪਾਏ, ਇਹ ਵੈਰੀ ਦੁਸ਼ਮਣ ਨਾ ਪਾਏ, ਭਾਵੇਂ ਕੋਈ ਨਿੱਕਾ ਰੋਗ ਹੈ ਤੇ ਭਾਵੇਂ ਵੱਡਾ, ਬਹੁਤ ਔਖਾ ਜੀ।
ਕਿਸੇ ਨੂੰ ਨਾ ਜੀ। ਬਿਲਕੁਲ ਜੀ, ਬਿਲਕੁਲ।
ਹਸਪਤਾਲ ਤੇ ਵਕੀਲ ਨਾ ਕਿਸੇ ਦੇ ਕੋਲ।
ਠੀਕ ਹੈ।
ਹੂੰ ਤੇ ਵੀਰ ਜੀ, ਤੁਸੀਂ ਦੱਸੋ, ਤੁਹਾਡਾ ਸਾਡੇ ਤੋਂ ਬਿਨਾਂ ਜੀ ਲੱਗਣ ਡਿਆ?
ਸਾਰੇ ਪਾਸੇ ਆ ਜੀ।
ਔਖਾ ਸਾਡਾ ਕੇ
ਹਾਂ
ਕੀ ਕਹਿੰਦੇ ਸਾਰੇ ਖੇਰੂ ਖੇਰੂ ਹੋਇਆ ਕੰਮ
ਹਾਂ,
ਸਾਰਾ ਹੀ ਹੋ ਜਾਂਦਾ ਕਿ
ਤੇ ਸਾਰੇ ਕੰਮ ਅਪਸੈਟ ਹੋਇਆ ਪਿਆ ਵਾ।
ਸਾਰਾ ਹੀ।
ਸਾਰਾ ਕੋਈ
ਟੀਮ ਵੀ ਡਾਵਾਂ ਡੋਲ ਹੋਈ ਆ ਤੇ।
ਹੂੰ
ਕਿ ਜਾਂ ਅੱਗੇ ਮਜ਼ੇ ਨਾਲ ਆਉਣਾ, ਬਹਿਣਾ, ਸਲਾਹ ਕਰਨੀ ਤੇ ਕਹਿਣਾ ਚਲੋ ਜੀ ਕਰ ਲਓ ਕੰਮ ਸ਼ੁਰੂ।
ਆਹੋ ਯਾਰ।
ਹੁਣ ਸਾਰਾ ਹੀ ਇੱਕ ਹਿਸਾਬ ਦਾ ਪ੍ਰੈਸ਼ਰ ਮੇਰੇ ਤੇ ਪਿਆ ਵਾ।
ਵੀਰ ਵੀਰ ਦੇ ਸਿਰ ਤੇ ਆ ਗਿਆ। ਹੁਣ ਪ- ਹੁਣ ਪਤਾ ਲੱਗਣ ਡਿਆ ਵੀ ਮਨਪ੍ਰੀਤ ਨੇ ਕਿੰਨਾ ਕੁ ਝੱਲਿਆ ਸੀ।
ਆਹੋ, ਤੇ ਇਦਾਂ ਹੀ ਆ ਫਿਰ।
ਤਾਂ ਹੀ ਤੇ ਵਿਚਾਰੀ ਨਿੱਕੀ ਜਿਹੀ ਰਹਿ ਗਈ।
ਆਹੋ, ਨਿੱਕੀ ਨਹੀਂ ਲੱਗੀ, ਫੈਲ ਗਈ ਜਦ ਵਜਨ ਦੇ ਨਾਲ।
ਆਹੋ, ਉੱਥੇ ਹੀ ਗਏ, ਉੱਥੇ ਕਿ ਫੈਲ ਗਈ।
ਨਹੀਂ, ਹੁਣ ਤੇ ਕਢਾਈ ਆ।
ਹੈਂ?
ਇਹ ਆ ਕਿ ਵੀ
ਉਹ
ਹੁਣ ਕਿੰਨਾ ਵੇਟ
ਪਿਆ
ਸਾਥ ਜ਼ਰੂਰੀ ਹੈ
ਤੇ ਡਾਕਟਰਾਂ ਨੇ
ਫਰਕ ਥੋੜਾ ਕਿ ਨਹੀਂ?
ਨਾ ਸਾਰਿਆਂ ਦਾ।
ਕਿੰਨਾ, ਹਾਂ ਫਰਕ ਹੈਗਾ ਥੋੜਾ।
ਹੈਂ?
ਕਿੰਨਾ ਵੇਟ
ਨਾ,
ਬੜਾ ਫਰਕ।
ਘਟਿਆ?
ਵੇਟ ਓਨਾ ਹੀ ਤੇ ਮਤਲਬ ਮਹੀਨੇ ਦਾ ਤਿੰਨ ਜਾਂ ਚਾਰ ਕਿੱਲੋ ਹੀ ਘਟਣਾ ਹੁੰਦਾ ਵਾ, ਤੇ
ਅੱਛਾ।
ਪਰ ਸਿਆਲ ਚ weight ਨਹੀਂ ਘਟਦਾ, ਸਿਆਲ ਚ weight ਘਟਣਾ ਬੜਾ ਔਖਾ।
ਤਿੰਨ ਕੁ ਕਿੱਲੋ ਘਟਿਆ ਤੇ ਪਰ ਇਹ ਵੀ ਹੂੰ
ਸਿਆਲ ਚ ਥੋੜਾ ਘੱਟ
weight ਘਟਦਾ ਸਾਉਣ ਭਾਦੋਂ ਚ, ਚਮਾਸੇ ਲੱਗਦੇ ਜਦੋਂ।
ਇੰਚਸ ਹੋਣ ਡੇ ਲੂਜ਼ ਉਹਦਾ।
ਹੂੰ
ਹੂੰ। ਨਹੀਂ, ਮਿੱਠਾ ਵੀ ਬੰਦ ਕੀਤਾ?
ਮਿੱਠਾ ਉੱਥੇ ਤੇ ਪੂਰਾ ਬੰਦ ਸੀਗਾ, ਇੱਥੇ ਥੋੜਾ ਜਿਹਾ ਵੱਜ ਜਾਂਦਾ ਮੂੰਹ।
ਨਹੀਂ ਨਹੀਂ, ਫਿਰ ਮਿੱਠਾ ਬੰਦ ਰੱਖੋ, ਮਿੱਠਾ ਬੰਦ, ਮਿੱਠਾ ਤਾਂ ਬਿਲਕੁਲ ਨਾ ਖਾਓ।
ਹੂੰ ਉਹਦਾ ਪਰ ਇਹ ਜਿੱਦਾਂ ਰਸਗੁੱਲੇ ਵਗੈਰਾ ਉਹ ਨਹੀਂ ਚੀਜ਼, ਜਿੱਦਾਂ ਮਤਲਬ ਜ- ਚਾਹ ਦਾ ਘੁੱਟ ਭਰ ਲਿਆ, ਇਦਾਂ ਦਾ ਕੁਝ ਹੋ ਜਾਂਦਾ।
ਨਾ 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 ਨਾ, ਉਹ ਵੀ ਫਿੱਕੀ ਹੈ, ਉਹ ਵੀ ਫਿੱਕੀ ਪੀਓ, ਫਿੱਕੀ ਪੀਓ।
ਹੂੰ
ਉਹ ਵਾਲੀ ਲੜਾਈ ਹੋਈ ਰਹਿੰਦੀ।
ਨਹੀਂ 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 ਨਹੀਂ,
ਬੜੀ ਲੜਾਈ ਹੁੰਦੀ ਸਾਡੀ।
ਮੈਂ ਜਾਂ
ਬਾਕੀ ਜਿੰਨਾ ਚਿਰ YouTube ਤੇ ਬੰਦਾ ਨਾ ਮਿੱਠਾ ਬੰਦ ਹੋਣਾ ਨਾ ਤਲਿਆ ਬੰਦ ਹੋਣਾ।
ਨਹੀਂ, ਮੈਂ ਜਾਂ ਤਾਂ ਫਿਰ ਸਾਰੀ ਭੁੱਖੀ ਰਹਿ ਤੇ
ਹੂੰ
ਅੱਛਾ, ਜਿਹੜੀ ਚੀਜ਼ ਡਾਕਟਰਾਂ ਮਨੇ ਕੀਤੀ ਨਾ, ਉਹ ਬਦੋ ਬਦੀ ਜੀ
ਜਾਂ
ਉਹਨੂੰ ਦਿਲ ਕਰਦਾ ਉਹ ਤੇ ਕਰਨ।
ਕਰਦਾ ਵੀ ਖਾ, ਦਿਲ ਕਰਦਾ ਵੀ ਖਾ ਕੇ ਤੇ ਵੇਖੀ ਭਲਾ ਕਿਉਂ ਮਨਾ ਕੀਤੀ ਇਹਨੇ।
ਉਹਨਾਂ
ਬਾਕੀ ਜਦੋਂ ਕਿਤੇ ਆਉਣਾ ਜਾਣਾ ਵਾ ਨਾ, ਮੇਨ ਚੀਜ਼ਾਂ ਇਹ ਗੁਲਾਬ ਜਾਮੁਨ ਰੱਖ ਲਓ, ਸਮੋਸੇ ਰੱਖ ਦੋ, ਨਾ ਖਾਓ ਅਗਲਿਆਂ ਨੇ ਲੈ ਮਜ਼ਾਕ ਕਰਦੇ।
ਆਹ
ਹੁਣ ਹੁਣ ਸਾਡੇ ਪ੍ਰਾਹੁਣੇ ਹੁੰਦੇ, ਸਾਨੂੰ ਸਮਝ ਨਹੀਂ ਲੱਗਦੀ ਅਸੀਂ ਕੀ ਮੰਗਾਈਏ, ਵੀ ਹਰ ਇੱਕ ਚੀਜ਼ ਆਉਂ ਲੱਗਦਾ ਵਾ ਵੀ ਜਿੱਦਾਂ ਮਤਲਬ ਖਵਾ ਕੇ ਤੇ ਅਗਲੇ ਨੂੰ ਬਿਮਾਰ ਹੀ ਕਰਨਾ ਵਾ।
ਬਿਮਾਰੀ ਕਰਨਾ।
ਵੀ ਆਪਣੀ ਬੰਦ ਵਾ ਨਾ ਉਹਦੇ ਕਰਕੇ।
ਹਾਂ, ਲੋਹੜੀ ਤੇ ਨਾ ਅਸੀਂ ਆਂਟੀ ਦੇ ਘਰ ਗਏ ਤੇ ਆਂਟੀ ਨਾਲ ਫੋਨ, ਮੈਂ ਆਂਟੀ ਆਉਣ ਲੱਗੀ ਆ, ਪਰ ਇੱਕ ਸ਼ਰਤ ਤੇ ਆਉਣਾ, ਬਣਾਉਣਾ ਕੁਛ ਨਹੀਂ।
ਹੂੰ
ਕਹਿੰਦੀ ਆਂਟੀ ਚੱਲ ਠੀਕ ਹੈ, ਕੁਛ ਨਹੀਂ ਬਣਾਉਂਦੇ।
ਹੂੰ
ਉਹਨਾਂ ਪਕੌੜੇ ਕੱਢੇ ਹੁੰਦੇ।
ਅਸੀਂ ਚੱਲ ਗਏ, ਗੁਲਾਬ ਜਾਮਣ, ਰਸਗੁੱਲੇ, ਬਰਫੀ,
ਹਾਂ ਹੂੰ
ਕੋਕ।
ਪਿੰਨੀਆਂ, ਸਮੋਸੇ, ਲੱਡੂ।
ਹੂੰ ਹੂੰ
ਮੈਂ ਆਂਟੀ ਮੈਂ ਤੈਨੂੰ ਕੁਛ ਨਹੀਂ ਲਾਣੇ, ਤੂੰ ਕਿਹਾ ਕੁਛ ਨਹੀਂ, ਮੈਂ ਤਾਂ ਲਿਆਂਦਾ ਵਾ, ਜੇ ਤੂੰ ਕਹਿ ਦੇਣਾ ਜੋ ਮਰਜ਼ੀ ਲਾਇਓ ਤੇ ਚਾਰ ਆਈਟਮਾਂ ਦੀਆਂ ਹੋਰ ਹੋ ਜਾਣੀਆਂ।
ਹੂੰ ਹੂੰ।
ਉਹਨਾਂ ਦੀ ਆਦਤ ਆ।
ਤੇ ਇਹ ਆ ਕਿ ਉਹਨਾਂ ਦੇ ਜਾਈਏ ਨਾ ਤੇ ਬਹੁਤ ਹੀ ਜ਼ਿਆਦਾ ਹੀ ਕਰਦੇ ਉਹ। ਤੇ ਪਰ ਇਹ ਆ ਕਿ
ਅਸੀਂ ਜਦੋਂ ਦੇ ਬਿਮਾਰ ਵਾਂ, ਉਹ ਸੱਦਦੇ ਰਹਿੰਦੇ, ਅਸੀਂ ਜਾਂਦੇ ਨਹੀਂ ਪਰ।
ਹੁਣ ਉਧਰ ਮੇਰੇ ਨਾਲ ਲੜ ਪਏ, ਤੂੰ ਆ ਲਾਗੂ ਹੋ ਕੇ ਚੱਲ ਗਿਆ ਬਬਲੀ ਕੋਲੋਂ ਤੇ ਆਇਆ ਨਹੀਂ।
ਹੂੰ
ਮੈਂ ਨਹੀਂ ਤੁਹਾਡੇ ਕੋਲ ਨਹੀਂ ਵਾਰਾ ਖਾਂਦਾ ਕੰਮ ਆਉਂਦਾ ਨੂੰ।
ਆਹੋ
ਜਿਹੜੀ ਚੀਜ਼ ਤੁਹਾਨੂੰ ਕਹੇ ਨਹੀਂ ਖਾਣੀ, ਤੁਸੀਂ ਖਵਾਉਣੀ ਖਵਾਉਣੀ ਸਾਨੂੰ।
ਇੱਕ ਦਿਨ ਵੀਡੀਓ ਬਣਾਉਣੀ ਸੀ, ਲੁਧਿਆਣੇ ਆਉਣ ਡੇ ਤੇ ਕਿ- ਮੈਨੂੰ ਕਹਿੰਦੀ ਕਿੱਥੇ ਪਹੁੰਚੇ, ਮੈਂ ਕਿਹਾ ਜਲੰਧਰ। ਫਿਰ ਏਦਾਂ ਕਰੋ ਵੀ ਆਜੋ ਚਾਹ ਪਾਣੀ ਪੀ ਕੇ ਚੱਲ ਜਿਓ। ਮੈਂ ਕਿਹਾ ਤੁਸੀਂ ਘਰ ਪਹੁੰਚੋ ਪਹਿਲਾਂ।
ਆਹੋ।
ਮੈਂ ਕਿਹਾ ਬਾਕੀ ਦੇ ਘਰ ਦੇ ਘਰ ਹੀ ਆ।
ਨਹੀਂ, ਚਾਅ ਬਹੁਤ ਕਰਦੇ ਆ।
ਹੂੰ।
ਤੇ ਇਹ ਆ ਕਿ ਹੁਣ ਉਮਰ ਦੇ ਹਿਸਾਬ ਨਾਲ ਨਹੀਂ ਪਾਈ ਦੀਆਂ ਇੰਨੀਆਂ ਚੀਜ਼ਾਂ।
ਨਹੀਂ, ਉਹ ਆਪ ਬੜਾ ਖਾਂਦੇ ਆ ਨਾ।
ਹਾਂ।
ਨਹੀਂ, ਵੈਸੇ ਚਲੋ ਕੁਛ ਏਜ ਦੇ ਹਿਸਾਬ ਨਾਲ ਨਾ ਚੀਜ਼ਾਂ ਨੂੰ ਘੱਟ ਕਰ ਦੇਣਾ ਚਾਹੀਦਾ।
ਹਾਂਜੀ।
ਉਹਨਾਂ ਦਵਾਈਆਂ ਖਾਈ ਜਾਣੀਆਂ ਪਰ ਚੀਜ਼ਾਂ ਨਹੀਂ ਛੱਡਣੀਆਂ।
ਕੁਝ ਕੁ ਚੀਜ਼ਾਂ ਦਾ ਬਾਈਕਾਟ ਕੀਤਾ ਹੀ ਚੰਗਾ ਰਹਿੰਦਾ, ਨਹੀਂ ਤੇ ਫਿਰ ਤੁਹਾਨੂੰ ਪਤਾ ਖੇਚਲ ਬਹੁਤ ਆ ਹਸਪਤਾਲਾਂ ਦੀ।
ਹਾਂ ਨਹੀਂ ਨਹੀਂ, ਅਸੀਂ ਚਲੋ ਆ ਹੁਣ ਸਿਆਲ ਚ ਭਾਵੇਂ ਥੋੜ੍ਹਾ ਜਿਹਾ ਘਰ ਬਣਾ ਕੇ ਖਾ ਖੂ ਲਿਆ ਵਾ, ਨਹੀਂ ਤਾਂ ਬੰਦ ਸੀਗਾ ਮਿੱਠਾ, ਚਾਹ ਚ ਵੀ ਨਹੀਂ, ਬਿਲਕੁਲ ਫਿੱਕੀ।
ਆ ਨਹੀਂ, ਹੁਣ ਇਹ ਕਿ ਜਦੋਂ ਦਾ ਮਨਜੋਤ ਬਿਮਾਰ ਹੋਇਆ ਨਾ, ਉਦੋਂ ਦੇ ਮੇਰੇ ਬਰਗਰ ਬਿਲਕੁਲ ਬੰਦ ਹੋ ਗਏ।
ਹੂੰ।
ਨਹੀਂ ਤੇ ਮੈਂ ਬਰਗਰ ਬਹੁਤ ਪਹਿਲਾਂ ਖਾਂਦਾ, ਬੱਲੇ ਦੋ ਦੋ ਤਿੰਨ ਤਿੰਨ ਰੋਜ਼
ਬੜੇ ਸੁਧਰ ਗਏ ਮੇਰੇ ਕਰਕੇ ਲੋਕੀ।
ਅੱਛਾ, ਰੂਟੀਨ ਹੀ।
ਹਾਂ, ਅਸੀਂ ਆਪਣੇ ਬੇ
ਰੂਟੀਨ 'ਚ। ਜਿੱਦਾਂ ਨਿਆਣੇ ਨਹੀਂ ਖਾਂਦੇ, ਜਦੋਂ ਹਰਚੋਲ ਜਾਣਾ ਉਦੋਂ ਬਰਗਰ ਖਾ ਕੇ ਆਉਣਾ।
ਹੂੰ।
ਤੇ ਘਰ ਦੀਦੀ ਨੂੰ ਆ ਕੇ ਕਹਿੰਦੇ ਮੈਂ ਨੀ ਕੁਛ ਵੀ ਖਾਧਾ।
ਭਾਵੇਂ ਮੈਂ ਜੇ ਇੱਥੇ ਆਉਣਾ ਨਾ, ਇਹਨਾਂ ਸਮੋਸੇ ਕਹਿਣਾ, ਨਾ ਨਾ ਮਨਪ੍ਰੀਤ, ਮੈਂ ਤਾਂ ਨਹੀਂ ਖਾਣਾ।
ਹੂੰ, ਘਰ ਨੀ ਉੱਥੇ ਪਤਾ ਲੱਗਣ ਦਿੰਦੇ।
ਤੇ ਮੈਨੂੰ ਪਤਾ ਬਲਜੀਤ, ਮੈਂ ਫੜ ਲਿਆ ਤੇ ਬਲਜੀਤ ਨੇ ਮੇਰੇ ਦੁਆਲੇ ਹੋਣਾ।
ਆਹੋ।
ਮੈਂ ਕਹਿਣਾ ਮੈਂ ਖਾਂਦਾ ਹੀ ਨਹੀਂ। ਮੈਂ ਕਹਿਣਾ ਵੀਰ ਖਾ ਲਾ, ਕੁਛ ਨਹੀਂ, ਕੁਛ ਨਹੀਂ ਆਂਦੀ।
ਤੇ ਅਸੀਂ ਦੀਦੀ ਅਸੀਂ ਦੀਦੀ ਦੁਆਲੇ ਹੋਈ ਰਹੀਦਾ ਵੀ ਤੁਸੀਂ ਖਾਣੇ ਨਹੀਂ ਦਿੰਦੇ।
ਖਾ ਵੀ ਗਿਆ, ਖਾ ਵੀ ਕੇ ਝੂਠ ਬੋਲਣਾ।
ਕੀ ਕਰੀਏ ਫਿਰ, ਹੁਣ ਖਾਣਾ ਪੈਂਦਾ। ਜੇ ਬਾਹਰ ਕੋਈ ਯਾਰ ਦੋਸਤ ਕੋਈ ਖਾਣਾ, ਚਲੋ ਖਾ ਲੈਂਦੇ ਆ।
ਨਹੀਂ, ਵੈਸੇ ਇਹਨਾਂ ਚੀਜ਼ਾਂ ਨਾਲ ਬੰਦ ਕਰ ਦੇਣਾ ਚਾਹੀਦਾ ਸਿਸਟਮ ਵੀ ਬਾਈ।
ਇਹ ਉਦੋਂ ਦਾ ਬਿਲਕੁਲ ਬਾਈਕਾਟ ਵਾ ਹੁਣ।
ਹੂੰ।
ਕੋਈ ਗੱਲ ਨਹੀਂ, ਉਹਨੂੰ ਪਤਾ ਹੁਣ ਕਿ ਨਹੀਂ ਖਾਂਦਾ। ਹੁਣ ਮੈਨੂੰ ਹੁਣ ਸਵੇਰੇ ਹੁੰਦੀ ਆ ਕਲਾਸ ਮੇਰੀ ਕਿ ਤੂੰ ਜਿੰਮ ਜਾਣਾ, ਮੈਂ ਕਹਿਣਾ ਅੱਜ ਨਹੀਂ ਜਾਣਾ। ਫਿਰ ਮੁੰਡੇ ਨੇ ਸਕੂਲੋਂ ਆਉਣਾ, ਪਾਪਾ ਗਏ ਜੇ? ਮੈਂ ਨਹੀਂ। ਚਲੋ ਹੁਣ ਫਿਰ ਚਾਰ ਸਾਢੇ ਚਾਰ ਵਜੇ ਮੈਨੂੰ ਭੇਜ ਕੇ ਫਿਰ ਫੋਨ ਕਰਨਾ, ਕਿੱਥੇ ਇਹਦੇ ਵੀਡੀਓ ਕਾਲ ਤੇ। ਮੈਂ ਭਰਾ ਵੇਲਾ ਜਿੰਮ 'ਚ ਹੀ ਆ।
ਹੂੰ।
ਅੱਛਾ।
ਤੇ ਭਾਵੇਂ ਉੱਥੇ ਬੈਠੇ ਹੋਣ।
ਨਹੀਂ, ਜਿੰਮ ਵੀ ਵੈਸੇ
ਨਾ ਨਾ,
ਹਾਂ।
ਜ਼ਰੂਰੀ ਨਹੀਂ ਆ, ਕੋਈ ਏਡੀ ਗੱਲ ਨਹੀਂ।
ਨਹੀਂ ਨਹੀਂ, ਆਪ ਘਰ ਦਾ
ਹੂੰ। ਵੀਰ ਜੀ ਬਸ ਤੋਰ ਹੀ ਲਿਆ ਕਰੋ, ਉਹਦੇ ਨਾਲ ਹੀ ਬੜਾ ਫਰਕ ਪੈਂਦਾ।
ਤੁਸੀਂ ਸਰੀਰ ਨੂੰ ਨਾ ਸਾਰਾ ਦਿਨ ਤੁਰ ਲਿਆ ਕਰੋ।
ਕਿੰਨਾ ਕੁ ਤੁਰ ਗਏ।
ਨਹੀਂ ਨਹੀਂ,
ਨਹੀਂ, ਉੱਥੇ ਮੈਂ ਹੁਣ ਮੈਂ ਛੱਤ ਤੇ ਚੜ ਜਾਨੀ ਨਾ, ਉੱਤੇ ਹੀ ਘੁੰਮੀ ਜਾਨੀ।
ਜਿੰਨੀ ਸਾਡੀ ਭੱਜ ਨੱਠ ਹੁੰਦੀ ਹੈ ਨਾ ਸਕੂਲੇ ਤੋਂ ਆ ਮੇਰੇ ਮਾਲਕ ਮੇਰਾ
ਮੇਰੇ ਤੁਸੀਂ ਮੰਨਣਾ ਨਹੀਂ, ਮੇਰੇ
ਮੈਂ ਕਹਿੰਦਾ ਬੈਠਾ ਨਹੀਂ ਜਾਂਦਾ।
ਘੁਮਾ ਟਿਕਣ ਹੀ ਨਹੀਂ ਦਿੰਦੇ, ਕਦੀ ਉੱਤੇ ਤੇ ਕਦੀ ਥੱਲੇ,
ਤਕਰੀਬਨ ਸੱਤ ਅੱਠ ਕਿਲੋਮੀਟਰ ਰੋਜ਼, ਮਤਲਬ
ਹਾਂ।
ਕਦੀ ਉੱਪਰ।
ਮੇਰੇ ਬਾਰਾਂ ਹਜ਼ਾਰ ਸਟੈਪ ਵੀ ਹੋ ਜਾਣ।
ਤੁਹਾਡੇ ਵੱਲ ਵੇਖ ਕੇ ਮੈਂ ਵੀ ਸਟੈਪ ਬੜੇ ਕੀਤੇ ਸੀ ਫਿਰ ਉਹਦੇ ਵੀ।
ਮੇਰੇ ਆਪ ਮੈਂ ਬਾਰਾਂ ਬਾਰਾਂ ਹਜ਼ਾਰ, ਚੌਦਾਂ ਚੌਦਾਂ ਹਜ਼ਾਰ ਸਟੈਪ ਵੀ ਰੱਖੇ ਨੇ।
ਨਹੀਂ, ਮਾ ਮਾਸੀ ਵਾਲੇ ਦਾ ਮੁੰਡਾ ਫੌਜੀ ਨਹੀਂ ਜਿਹੜਾ, ਉਹ ਆਂਦਾ ਜਿੰਮ ਜੁਮ ਨੂੰ ਛੱਡ, ਛੇ ਕਿਲੋਮੀਟਰ ਦਾ ਸਾਢੇ ਛੇ ਕਿਲੋਮੀਟਰ ਤੁਰਨਾ ਰੋਜ਼
ਹੂੰ।
ਹਾਂਜੀ ਹਾਂਜੀ ਹਾਂ।
ਏਦਾਂ ਵੀ ਜੀ ਬਾਹਰ ਨਿਕਲਣ ਦੇ, ਉਦਾਂ ਤੇ ਤੁਸੀਂ ਪਿੰਡ ਦਾ ਇੱਕ ਗੇੜਾ ਲਾ ਲਿਆ ਕਰੋ।
ਲਗਾਤਾਰ ਇਹਦਾ ਤੁਰਨਾ ਤੇ ਬੋਲਣਾ ਨਹੀਂ ਕਿਸੇ ਨਾਲ।
ਹਾਂਜੀ।
ਇੱਕ ਸਪੀਡ ਨਾਲ ਤੁਰਨਾ ਵਾ ਸਾਢੇ ਛੇ ਕਿਲੋਮੀਟਰ। ਆਂਦਾ ਮੈਂ ਸਾਢੇ ਛੇ ਕਿਲੋਮੀਟਰ ਤੁਰਦਾ ਵਾ, ਮੈਨੂੰ ਤਾਂ ਕੋਈ ਬਿਮਾਰੀ ਨਹੀਂ।
ਆਪਣਾ ਪਿੰਡ ਵੀ ਬੜਾ ਹੋਣਾ ਵਾ।
ਅੱਜ ਕੱਲ ਬੋਲਣ ਦਿੰਦੇ, ਫੋਨ ਹੀ ਬੋਲਣ ਦਿੰਦੇ, ਫੋਨ 'ਚ ਲੱਗੇ ਰਹਿੰਦੇ, ਗੇਮਾਂ ਗੂਮਾਂ ਤੇ ਬੋਲਣ ਦੇ ਦੂਜੇ ਨੂੰ ਲੋੜ ਹੀ ਨਹੀਂ ਪੈਂਦੀ
ਹਾਂ
ਹੂੰ।
ਆਂਦਾ ਬੋਲਣਾ ਨਹੀਂ ਕਿਸੇ ਨਾਲ, ਸੈਰ ਕਰ ਤੂੰ।
ਹੁਣ, ਇੱਕ ਦੂਜੇ ਨਾਲ ਬੋਲਣ ਦੀ ਲੋੜ ਹੀ ਨਹੀਂ ਪੈਂਦੀ ਹੁਣ।
ਆਹੋ। ਹੂੰ।
ਮੇਰੇ ਕਿਸੇ ਦਿਨ ਨਹੀਂ, ਜਿੱਦਾਂ ਹੁਣ ਆ ਗਏ ਅੱਜ ਨਹੀਂ, ਜਿੱਦਾਂ ਕਿਸੇ ਦਿਨ ਘੱਟ ਨਹੀਂ ਤੇ ਮੈਂ ਤਕਰੀਬਨ ਇਹਨਾਂ ਕੁ ਰੋਜ਼ ਦਾ ਕਰ ਹੀ ਲੈਣਾ।
ਟਾਈਮ ਨਹੀਂ ਲੱਗਦਾ, ਬਿਜੀ ਫੋਨਾਂ ਨੇ ਤਾਂ ਬਿਜੀ ਕੀਤਾ।
ਤੇ ਠੀਕ ਹੈ, ਵਾਹਿਗੁਰੂ ਨੇ ਹਾਂ ਇਹਦੇ ਹਿਸਾਬ ਨਾਲ ਚੌਂਹਠ ਸਾਲ ਦੇ ਹੋ ਜਾਣਾ।
ਸ਼ਹਿਰਾਂ ਨੇ ਪਾਰਕ ਸ਼ਹਿਰਾਂ 'ਚ
ਠੀਕ ਹੈ।
ਆਹੋ, ਨਹੀਂ ਬੜਾ ਉਮਰ ਦੇ ਹਿਸਾਬ ਨਾਲ ਸਿਹਤ ਵਧੀਆ ਤੁਹਾਡੀ।
ਪਾਰਕਾਂ ਬਣੀਆਂ ਵਾ, ਇੱਥੇ ਲਾ
ਤੁਰਨ ਤੇ ਡਿਪੈਂਡ ਕਰਦਾ ਵਾ। ਮੈਂ ਵੀ ਪਹਿਲਾਂ ਸੋਚਦੀ ਰਹਿਣਾ ਕਿੱਥੇ ਜਾਊਂਗੀ, ਉਹ ਇੱਥੇ ਆ ਕੇ ਵੀ ਮੈਨੂੰ ਹੋਇਆ ਵੀ ਮੈਂ ਜੇ ਸੈਰ ਕਰਨੀ ਤੇ ਇੱਧਰ ਉੱਧਰ ਜਾਣਾ, ਫਿਰ ਮੇਰੇ ਗੱਲਾਂ 'ਚ ਬੜਾ ਟਾਈਮ ਵੇਸਟ ਹੋ ਗਿਆ।
ਤੁਸੀਂ ਕਰੇਲੇ ਕਰਕੇ ਤੇ ਵੱਟਾ ਵੁੱਟਾ ਤੇ ਘੁੰਮ ਲਿਆ ਕਰੋ ਨਾ।
ਫਿਰ ਮੈਂ ਹੁਣ ਛੱਤ ਤੇ ਹੀ ਜਾਂਦੀ ਆ।
ਮੈਂ
ਹਾਂ ਨਹੀਂ, ਠੀਕ ਹੈ।
ਉਹ ਦੋ ਕੁ ਦਿਨ ਗਈ, ਮਨਜੋਤ ਨੇ ਕੋਠੇ ਚੜ੍ਹ ਕੇ ਵੇਖ ਲੈਣਾ ਵੀ ਕਿਸੇ ਨਾਲ ਗੱਲੀ ਤੇ ਨਹੀਂ ਪਈ, ਤੇ ਰਾਹ 'ਚ ਮੈਨੂੰ ਕੋਈ ਨਾ ਕੋਈ ਟੱਕਰਿਆ ਹੋਣਾ
ਬੜੀਆਂ ਉਹ ਜੇ ਬੜੀ ਬੜੀ ਸੋਹਣੀ ਵੀਡੀਓ ਲੱਗਦੀ ਇਹਨਾਂ ਦੀ।
ਕੀ ਹਾਲ ਚਾਲ ਪੁੱਛਣ ਵਾਲਾ
ਬੱਚੇ ਬੱਚੇ
ਗੱਲਾਂ ਵਾਲਾ।
ਬੜੇ ਆ ਜਾਂਦੇ ਨੇ।
ਬਣ ਜੇ ਸਕੂਲਾਂ ਵਾਲੇ ਵਰਦੀਆਂ ਪਾ ਕੇ।
ਰਾਹ ਚੱਕਰ ਪੈਂਦਾ ਵੀ ਹਾਲ ਚਾਲ ਪੁੱਛਣ ਵਾਲਾ, ਤੇ ਉੱਥੇ ਦਸ ਮਿੰਟ ਭੱਜ ਜਾਂਦੇ।
ਹਾਂ ਨਹੀਂ ਨਹੀਂ,
ਹਾਂ, ਬਹੁਤ ਵਧੀਆ ਲੱਗਦੀ।
ਹੂੰ।
ਇਹ ਹੁਣ ਵਿਆਹਾਂ ਵਿਆਹਾਂ ਦਾ ਬੜਾ ਜ਼ੋਰ ਵਾ ਨਾ ਹੁਣ,
ਸੈਰ ਨਾ, ਸੈਰ ਹੁੰਦੀ ਨਹੀਂ
ਹੂੰ।
ਰੋਜ਼ ਕੋਈ ਨਾ ਕੋਈ ਵਿਆਹ ਜਾਂਦਾ ਵਾ,
ਮਤਲਬ ਪਤਾ।
ਹੂੰ।
ਤੇ ਜਿੰਨੀ ਕੁ ਐਕਸਰਸਾਈਜ਼ ਕਰੀਏ ਉਨੀ ਕੁ।
ਅਸੀਂ ਨੀ ਪਰ ਆਹ ਵਾਲੇ ਸਾਲ ਦੇ ਵਿੱਚ ਅਸੀਂ ਕੋਈ ਪ੍ਰੋਗਰਾਮ ਨਹੀਂ ਅਟੈਂਡ ਕੀਤਾ, ਬੜੇ ਜ਼ਰੂਰੀ ਸੀਗੇ ਪਰ।
ਇੱਕ ਅਜੇ ਕੱਲ੍ਹ ਵੇਖ ਕੇ ਆਏ ਆ, ਹੁਣ ਦੋ ਪੰਜ ਨੂੰ ਆ ਇਕੱਠੇ ਹੀ।
ਹੂੰ।
ਅੱਜ ਟਾਈਮ ਨਹੀਂ ਹੋ ਗਿਆ?
ਕੀ ਬੰਦਾ ਕਰੇ।
ਹੂੰ, ਹਾਂਜੀ।
ਟਾਈਮ ਕੀ ਹੋ ਗਿਆ?
ਸਵਾ ਗਿਆਰਾਂ ਹੋ ਗਏ।
ਚਲੋ ਫਿਰ ਉਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ ਆ? ਤੇ ਫਿਰ ਬੈਠੇ ਅੱਜ ਧੂਏ ਤੇ ਤੇ ਮੈਂ ਵੀ ਵਿੱਚ ਆ ਕੇ ਹਾਜ਼ਰ ਹੋ ਗਈ ਆ।
ਧੂਣਾ ਪੱਕਾ ਲੱਗਾ ਬਾਬਿਆਂ ਦਾ।
ਇੱਧਰ ਵੀ ਬਣਨ ਦੇ ਸੀਨ ਬਣ ਲੱਗੇ ਆ। ਹਾਏ ਮੇਰਾ ਮੂੰਹ ਵੀ ਬੜਾ ਵੱਡਾ ਅੱਗੇ ਆ ਗਿਆ।
ਆਧਾਰ ਕਾਰਡ ਵਾਲੀ ਤੇ ਉਹ ਨਾ ਲੰਘ ਜੇ ਉਹਦੀ।
ਤੇ
ਨਹੀਂ, ਉਹ ਆਂਦੇ ਆ ਵੀ ਫੋਟੋ ਅਸੀਂ ਉੱਚੀ ਕਰਨੀ ਆ, ਮਿੱਟੀ ਪਾਉਣੀ ਇੱਥੇ ਹੋਰ। ਉਹ ਨਹਿਰ 'ਚ ਮਿੱਟੀ ਪਾਉਂਦੇ ਹੋਰ ਜੋਤ।
ਇੱਕ ਪਿੱਛੇ ਲੱਗਦੀ ਹਨਾ, ਇੱਕ ਉਹ ਉੱਥੇ, ਇੱਕ ਸਾਡੇ ਮੋੜ ਤੇ
ਆ ਲੈ ਆ ਲੈ ਪੁੱਤ ਓਏ,
ਹੈਂ।
ਪਰਾਂ ਨੂੰ ਆ ਲੈ, ਬਹਿ ਜਾ ਇੱਥੇ।
ਤੇ ਉਹ ਸਾਡੀ ਨਹਿਰ ਓਦਾਂ ਪਹਿਲਾਂ ਹੀ ਨਾ ਉਹਦੀ ਇੱਟਾਂ ਵਾਲੀ ਤੇ ਹੁਣ ਮੇਰੇ ਹਿਸਾਬ ਨਾਲ ਕੰਕਰੀਟ ਵਾਲੀ ਬਣਨੀ ਆ।
ਯਾਰ ਹੁਣ ਗੱਲ ਇਹੋ ਹੀ ਹੋਣੀ ਵੀ ਤੂੰ ਆ ਗਿਆ ਤੇ ਆਖਣਾ ਚੱਲ ਗਈ ਆ, ਵੀ ਚੱਲ ਗਈ ਆ। ਕਵਲ ਦਾ ਫੋਨ ਆਇਆ ਸੀ, ਫੋਨ ਲੈ ਕੇ ਤੇ ਉੱਧਰ ਚੱਲ ਗਈ ਹਵੇਲੀ ਵੱਲ। ਤੂੰ ਕਹਿ ਕੇ ਗਿਆ ਵੀ ਹਵੇਲੀ ਵੱਲ ਫੇਰਾ ਮਾਰੀ, ਤੂੰ ਆ ਕੇ ਨਹੀਂ ਇੰਨੀ ਗੱਲ ਤੇ ਮੈਂ ਕਹੀ ਨਹੀਂ, ਮੈਂ ਇੰਨਾ ਕਿਹਾ ਵੀ ਬੱਸ ਨਾਲ ਲੰਘਾ ਚੱਲ ਜੀ ਤਿਆਰ ਹੋ ਕੇ।
ਹਾਂ ਹਾਂ,
ਪਤਾ ਨਹੀਂ ਕਾਹਦਾ ਫੋਨ ਹੀ, ਕੀ ਗੱਲਾਂ ਕੀਤੀਆਂ, ਉੱਥੋਂ ਬੜੀ ਚਿਰੀ ਮੁੜੀ ਆਏ। ਹੁਣ ਚੱਲ ਗਈ ਆ, ਪਤਾ ਨਹੀਂ ਬਾੜੀ ਬੱਸ ਮਿਲਣੀ ਵੀ ਆ ਕਿ ਜਾਂ ਲੰਘੀ ਹੋਣੀ ਆ।
ਡਾਇਰੈਕਟਰ ਵੇਖ ਲਓ।
ਇਹੋ ਗੱਲਾਂ ਕਰਨੀਆਂ ਤੁਸੀਂ, ਹੋਰ ਕੀ ਕਰਨੇ ਆ?
ਮੈਂ ਕਹਣਾ ਪੇਕੇ ਨਾਲ ਚਾਅ ਹੀ ਬੜਾ ਤਾਂ ਹੀ ਬਸ ਜਾ
ਨਾ
ਕਿੱਡਾ ਵੱਡਾ ਮੂੰਹ, ਸਾਰਾ ਕੁਝ ਝੂਠ ਹੀ ਵਾ ਰਿਕਾਰਡ ਹੋਣ ਡਿਆ।
ਬੜਾ ਹੁੰਦਾ ਵਾ।
ਕਿੱਡਾ ਨਿੱਕਾ ਜਿਹਾ ਮੂੰਹ ਹੈ।
ਨਹੀਂ ਆ। ਕਿਹਦਾ ਮੇਰਾ
ਹਾਂ,
ਚੱਲ ਆ ਜਾ।
ਐਡਾ ਹੋਣਾ ਆਇਆ, ਐਡਾ ਤਾਈਓ ਨਿੱਕਾ ਕਹਿਣ ਡਈ ਆ।
ਹਾਏ, ਕਿੱਡਾ ਮੂੰਹ, ਐਡਾ ਮੂੰਹ ਆਇਆ।
ਆ ਤੇ ਫਿਰ ਹੁਣ ਜਿੱਡਾ ਹੈਗਾ ਓਡਾ ਹੀ ਆਉਣਾ ਵਾ।
ਅੱਖਾਂ ਵਿੱਚ ਅੱਖਾਂ ਵਿੱਚ ਹੈ ਹੀ ਨਹੀਂ।
ਜਿੱਡਾ ਵਾ ਓਡਾ ਹੀ ਆਇਆ।
ਅੱਖਾਂ ਤੇ ਹੈ ਹੀ ਨਹੀਂ ਗਿਆ ਕਿ ਲੈਂਜ ਪਾਇਆ, ਕਿਹੜੀਆਂ ਅੱਖਾਂ ਵੱਡੀਆਂ ਹੋ ਜਾਣੀਆਂ ਹਨਾ, ਉਹ ਤੇ ਉੱਥੇ ਰਹਿਣਾ ਜਿੱਥੇ ਹੈਗਾ।
ਹਾਂ, ਉਹ ਤੇ ਉੱਡੀਆਂ ਰਹਿਣੀਆਂ।
ਹੂੰ, ਵਰੜੇ ਹੋ ਗਏ ਹੁਣ।
ਗਰਮੀ ਚ ਲਿੱਸੇ ਤੇ ਹੁਣ ਮੋਟੇ ਆ।
ਨਾ
ਆਹੋ, ਸਿਆਲ ਸਾਗ ਖਾ ਖਾ ਪਰ ਕੀ ਸਾਗ ਵੀ ਨੀ ਇੰਨਾ ਬਣਾਇਆ ਓਦਾਂ।
ਹਾਵੇ ਬੂਟਾ ਪਿੱਛੇ।
ਬੂਟਾ ਤੇ ਬੜਾ ਵਧੀਆ ਸਾਗ ਦਾ, ਆਖਣ ਡੇ ਬੀ ਰੱਖਣਾ ਵਾ ਇਹ।
ਹੂੰ।
ਚੱਲ ਚੰਗੀ ਗੱਲ ਆ, ਮੈਂ ਕਿਹਾ। ਹੋਰ ਨਿਆਣਿਆਂ ਕਰਤਾ ਖਰਾਬ।
ਨਿਆਣੇ ਹੀ ਤੋੜ ਤਾੜ ਦਿੱਤਾ, ਨਹੀਂ ਤੇ ਇਹਦੇ ਨੂੰ ਭਾਈਆ ਸਰੋਂ ਨਿਕਲ ਆਉਣੀ
ਆਹੋ,
ਆਹੋ, ਬੀ ਵਾਸਤੇ ਵਧੀਆ ਸੀ ਕਿ ਕਿੱਲੇ ਵਿੱਚ ਤੇ ਕਹਿੰਦੇ ਕਿੱਲੋ ਬੀ ਪੈਂਦਾ ਵਾ ਤੋਰੀਏ ਸਰੋਂ ਦਾ।
ਬੀ ਬਾਲੀ। ਹਾਂ, ਚਲਾਉਂਦਾ ਵੀ ਕਿੱਲੋ।
ਇੱਧਰ ਬਣਦੇ ਸੀਨ।
ਲੈ ਹੁਣ ਸੀਨ ਹੋਣ ਲੱਗਾ ਉਹਦਾ।
ਹਾਂ
ਸਵੇਰੇ ਇਦਾਂ ਮੋਲੇ ਧਾਰ ਮੀਂਹ ਸੀ ਵੀ ਜਿੱਦਾਂ ਹਟਣਾ ਹੀ ਨੀਗਾ ਅੱਜ।
ਹਾਂ
ਅਸੀਂ ਦਵਾਈ ਲੈਣ ਗਏ ਨਾ ਗੁਰਨਵਾਜ ਦੀ, ਤੇ ਦਸ ਵਜੇ ਕਹਿੰਦੇ ਬੱਸ ਆਉਣੀ ਆ।
ਹਾਂ। ਤੇ ਲੁਧਿਆਣੇ ਵਾਲਾ ਹਜੇ ਵੀ ਬਹੁਤ ਆਉਣ ਡਿਆ ਵਾ।
ਆਹਾਂ, ਅੱਛਾ, ਠੀਕ ਠੀਕ ਆ।
ਭਾਜੀ ਗਏ ਆ ਨਾ ਹੁਣ ਉਹ ਲੈਣ ਫਾਈਲ ਜੀ, ਜਿਹੜੀ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਉਹ ਕਰਾਉਣੀ ਆ, ਸਬਮਿਟ ਵਗੈਰਾ ਕਰਾਉਣੀ ਆ।
ਅੱਛਾ,
ਉੱਥੋਂ ਹੋ ਗਈ ਆ ਨਾ ਉਹ, ਮਤਲਬ ਪੂਰੀ ਸਹੀ ਆ।
ਹੂੰ ਹੂੰ ਕੰਪਲੀਟ ਵਾ।
ਹਾਂ ਹਾਂ, ਤੇ ਉਹ ਕਹਿੰਦੇ ਵੀ ਲੈ ਜਾਓ ਆ ਕੇ।
ਹੂੰ, ਚੱਲ ਚੰਗਾ।
ਤੇ ਭਾਜੀ ਕਹਿਣ ਡੇ ਚੱਲੀਏ, ਤੇ ਮੈਂ ਫੇਰ ਉਹਨੂੰ ਫੋਨ ਕੀਤਾ ਤੇ ਕਹਿੰਦਾ ਭਾਵੇਂ ਇੱਕੋ ਜਣਾ ਹੀ ਆ ਜਾਏ, ਮੇਰਾ ਫੇਰਾ ਬਚ ਗਿਆ।
ਨਹੀਂ ਚੰਗਾ, ਫਿਰ ਸਫ਼ਰ ਥੱਕ ਥੱਕ ਹੀ ਜਾਣਾ ਸੀ ਨਾ, ਆਣ ਕੇ ਫਿਰ ਕੰਮ ਕਰਨਾ।
ਆਹੋ, ਨਹੀਂ ਉਹਨਾਂ ਨੂੰ ਇਹ ਵੀ ਕਿਤੇ ਉਹ ਨਾ ਹਨਾ ਦਿਖਾਉਣਾ ਨਾ ਹੋਵੇ।
ਕਹਿ ਨਾ ਦੇਣ ਵੀ ਉਹਨਾਂ ਦਾ ਨਾਲ ਦਾ ਨਹੀਂ ਕੋਈ ਮੈਂਬਰ ਆਇਆ।
ਹੂੰ, ਫਿਰ ਮੈਂ ਉਹਨੂੰ ਫੋਨ ਕਰਕੇ ਕਹਿ ਤਾ ਵੀ ਏਦਾਂ ਹਨਾ ਵੀ ਵੱਡੇ ਭਾਜੀ ਨੇ ਆਉਣਾ ਵਾ। ਕਹਿੰਦੇ ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਆ ਜੇ ਤੇ ਲੈ ਜਾਓ
ਆ ਤਾਂ ਕੋਈ ਨਹੀਂ।
ਨਾਲ ਕਿਸੇ ਨੂੰ ਹੋਰ ਕਿਸੇ ਨੂੰ ਲੈ ਜਾਂਦਾ ਕਿ ਸੱਜਣ ਮਿੱਤਰ ਨੂੰ।
ਆ ਕੇ।
ਪਹੁੰਚ ਗਿਆ ਹੁਣ? ਆਇਆ ਫੋਨ?
ਹਾਂ ਹੈਂ।
ਪਹੁੰਚ ਕੇ ਆਇਆ ਫੋਨ?
ਨਹੀਂ, ਅੱਗੇ ਸਟੇਟਸ ਵੇਖਿਆ ਮੈਂ, ਵਾਹਵਾ ਹੀ ਮੀਂਹ ਆਉਣ ਡਿਆ।
ਮੀਂਹ ਬੜਾ ਸੀ।
ਹੂੰ।
ਆਹ ਵੀ ਸੀਨ ਹੋਣ ਡਿਆ ਹੁਣ, ਉਹ ਵਿਖਾਲ ਲਾ।
ਤੇ।
ਵਾਲੀ ਬੱਸ ਤੇ ਚੜ੍ਹਨਾ, ਇੱਕ ਆਧਾਰ ਕਾਰਡ ਵਾਲੀ ਬੱਸ ਨੂੰ ਬੜਾ ਡੀਕਦੀ ਆ।
ਕੱਲ੍ਹ ਆਉਣੀ ਵੀਡੀਓ।
ਹਾਂ,
ਸਾਡਾ ਵਲੋਗ ਕਿੱਦਣ ਆਉਣਾ?
ਸਾਡੇ ਦਾ ਕੋਈ ਪਤਾ ਨਹੀਂ।
ਤੁਸੀਂ ਉਹਨਾਂ ਨੇ ਤੇ ਅੱਠ ਵਜੇ ਪੈ ਜਾਣੀ ਆ, ਤੁਸੀਂ ਭਾਵੇਂ ਬਾਰਾਂ ਵਜੇ ਪਾ ਦਿਓ ਮਗਰੋਂ।
ਤੇ ਸਾਡੀ ਨਹਿਰ ਤੇ ਅੱਜ ਲੱਗੀਆਂ ਪੰਜ ਛੇ ਉਹ ਅਸੀਂ ਕਿੱਦਾਂ ਕਹਿੰਦੇ ਨਾ ਸਾਡੀ ਨਹਿਰ,
ਸਾਡਾ ਵਲੋਗ ਬਣਿਆ ਪਿਆ, ਉਹ ਨਹੀਂ ਵੇਖਿਆ ਹੋਇਆ।
ਹਾਂ।
ਹਾਂ, ਸਾਡੀ ਨਹਿਰ।
ਕਿੱਡਾ ਕਬਜ਼ਾ ਕੀਤਾ ਅਸੀਂ ਆਪਣੀ ਨਹਿਰ ਤੇ।
ਪਰ ਲੰਘਿਆ ਨੀ ਜਾਂਦਾ, ਬੜੀ ਮੁਸ਼ਕਲ ਲੰਘ ਕੇ ਆਏ ਆਪਾਂ, ਸਾਰਾ ਰਾਹ ਖਰਾਬ ਹੋਇਆ।
ਆਹੋ, ਮੈਂ ਵੀ ਚੱਲੀ ਸੀ ਨਿਆਣਿਆਂ ਨੂੰ ਟਿਊਸ਼ਨ ਛੱਡਣ ਲਈ ਤੇ ਫਿਰ ਮਨਾ ਹੀ ਹੋ ਗਿਆ। ਮਨਜੋਤ ਕਹਿੰਦੇ ਸਹੀ ਸਲਾਮਤ ਰਹਿ, ਕਹਿੰਦੇ ਹੁਣ ਲੀਵਰ ਲੈਣਾ ਤੇਰਾ ਤੇ ਹੁਣ ਬਾਹਰ ਨੂੰ ਲੱਤ ਚੜਾ ਕੇ ਬਹਿ ਜੀ।
ਮੈਨੂੰ ਕਹਿਣ ਡੇ ਸੀ ਤਿਲਕ ਨਾ ਜਾਈਏ।
ਹਾਂ,
ਨਹੀਂ, ਸਹੀ ਗੱਲ ਵਾ, ਇੱਕ
ਨਹੀਂ ਚਾਹ
ਹਾਂ
ਦਿਨ ਦੀ ਕੋਈ ਗੱਲ ਨਹੀਂ ਟਿਊਸ਼ਨ ਦੀ।
ਹੁਣ ਸਾਏ ਬੱਦੀ ਆ।
ਆਹੋ,
ਸਾਹੇ ਬੰਨਣ ਵਾਲੀ ਗੱਲ
ਹਾਂ।
ਸਹੀ ਗੱਲ ਆ, ਮੈਂ ਕਿਹੜਾ ਜਾਨੀ ਵਾਧੂ ਕਿਸੇ ਥਾਂ ਤੇ।
ਵਾਕਿਆ ਭਾਜੀ ਦੀ ਗੱਲ ਸਹੀ। ਹੂੰ, ਨਾ ਹੁਣ ਮਾੜੇ ਵਾਧੂ ਖਾਵੀਂ।
ਹੂੰ। ਹੁਣ ਮੇਰਾ ਨਾ ਅੱਜ ਇੰਨਾ ਜੀ ਕਰਨ ਡਿਆ ਵੀ ਕਿਸੇ ਨੂੰ ਮੈਂ ਚਾਹ ਬਣਾ ਕੇ ਪਿਆਵਾਂ ਤੇ ਨਾਲੇ ਮੈਂ ਪੀ ਲਾਂ।
ਤੇਰਾ ਜੀ ਕਰਨ ਡਿਆ ਵਾ?
ਆਹੋ, ਫੇਰ ਮੈਂ ਹੁਣ ਚੁੱਪ ਕਰਕੇ ਆ ਕੇ ਇੱਥੇ ਬਹਿ ਗਈ।
ਪੀਲਾ ਘੁੱਟ ਕੇ, ਕੁਛ ਨਹੀਂ ਹੋਣ ਲੱਗਾ।
ਉਹ ਰਹਿਣ ਦੇ ਪਰਾਂ, ਹੁਣ ਹੁਣ ਤੇ ਲੀਵਰ ਦੇਣਾ ਵਾ।
ਹੁਣ ਦਵਾਈ ਮੁਤਾਬਕ ਪੀ ਲਾ ਥੋੜੀ ਜੀ।
ਮੈਂ ਹੁਣ।
ਹੂੰ।
ਮਿੱਠਾ ਮਿੱਠਾ ਹੀ ਹੁੰਦਾ।
ਨਹੀਂ, ਮਿੱਠਾ ਨਾ ਪਾ, ਜਵੈਣ ਜੂਣ ਪਾ ਕੇ ਪੀ ਲਾ, ਮਤਲਬ ਹਾਜ਼ਮੇ ਜੇ ਵਾਲੀ।
ਥੋੜੀ ਥੋੜੀ ਹੁੰਦੀ। ਉਹ ਅੜੀਏ, ਉਹ ਪਤਾ ਲੱਗ ਜਾਂਦਾ ਇਨਸੂ ਲੈਵਲ ਲੈਵਲ ਜਿਹੜਾ ਹੁੰਦਾ ਨਾ, ਉਹ ਝੱਟ ਵੱਧ ਜਾਂਦਾ ਹੀ ਅੰਦਰ ਜਾ ਕੇ।
ਹੂੰ
ਮਾਸਾ ਵੀ ਚੁਟਕੀ ਵੀ ਖਾ ਤਾਂ ਵੀ ਔਖੀ।
ਹੂੰ।
ਹੂੰ ਹੂੰ ਚੱਲ ਕੋਈ ਗੱਲ ਨਹੀਂ।
ਕਹਿੰਦੇ ਚੋਰੀ ਲੱਖ ਦੀ ਵੀ ਤੇ ਚੋਰੀ ਕੱਖ ਦੀ ਵੀ।
ਆਹੋ, ਭਾਵੇਂ ਗਲਾਸ ਭਰ ਕੇ ਪੀ ਲਓ, ਭਾਵੇਂ ਇੱਕ ਘੁੱਟ ਪੀ ਲਓ।
ਆਹੋ। ਆਹੋ। ਤੇ ਜਦੋਂ ਜ਼ਿਆਦੀ ਹੁੱਲ ਉੱਠਦੀ ਉਦੋਂ ਫਿਰ ਪੀ ਲਈਦੀ ਹੁੰਦੀ ਹੈ, ਕੀ ਕਰਨਾ ਹੁੰਦਾ ਫਿਰ।
ਇਹ ਹੂੰ ਹੂੰ ਇੱਕਦਮ ਛੱਡਣੀ ਔਖੀ ਬਹੁਤ ਆ ਚੀਜ਼ ਕੇ, ਅਜੇ ਹੌਲੀ ਹੌਲੀ ਆਖੋ ਵੀ ਚੱਲ।
ਹਜੇ ਇਹ ਆ ਨਾ, ਘਰ ਵਿੱਚ ਚੀਜ਼ ਨਾ ਬਣੀ ਫਿਰ ਵੀ ਛੁੱਟ ਜਾਂਦੀ ਆ, ਤੇ ਜਿਹੜੀ ਚੀਜ਼
ਹੂੰ।
ਵੇ ਇਹਦੇ ਨੂੰ ਚਾਹ ਛੱਡਣੀ ਔਖੀ ਆ ਤੇ ਜਿਹੜੇ ਅਮਲੀ ਨੂੰ ਕਹਿੰਦੇ ਚਿੱਟਾ ਛੱਡ ਦੋ, ਨਸ਼ਾ ਛੱਡ ਦੋ,
ਬਣਾ ਬਣਾ ਕੇ ਦੇਣੀ ਉਹ ਨੀ ਛੁੱਟਦੀ।
ਆਹੋ, ਉਹਨਾਂ ਨੂੰ ਗਾਲਾਂ ਕੱਢੀ ਦੀਆਂ, ਕਈ ਕੁਛ
ਆਹੋ।
ਉਹਨਾਂ ਨੂੰ ਗਾਲਾਂ ਕੱਢੀ ਦੀ ਕੱਢਦੇ ਹੀ ਉਹ।
ਕਰਦੇ ਦੁਨੀਆ। ਇਹ ਨੀ ਉਂਤਰੇ ਹਟਦੇ, ਇਹਨਾਂ ਨੇ ਪਤਾ ਨੀ ਕੀ ਕਰਨਾ।
ਹੂੰ। ਚੀਜ਼ ਹਰ ਇੱਕ ਹੀ ਛੱਡਣੀ ਔਖੀ ਆ ਤੇ ਜਿਹੜੀ ਨਵੀਂ ਚੀਜ਼ ਕਰਨੀ ਉਹ ਔਖੀ ਆ, ਜਿੱਦਾਂ ਹੁਣ।
ਇਹ ਇੰਨਾ ਨਹੀਂ ਹੁਣ।
ਸਵੇਰੇ ਅਸੀਂ ਨਾ ਦੋ ਵਾਰ ਚਾਹ ਪੀ ਲਈ ਇਸ ਵਕਤ ਹੀ, ਤੇ ਮੈਂ ਸਾਹਿਬ ਨੂੰ ਕਹਿਣ ਡਈ ਵੀ ਆਪਾਂ ਦੋਵਾਂ ਨੇ ਅੱਧਾ ਅੱਧਾ ਕਿੱਲੋ ਚਾਹ ਪੀ ਲਈ ਆ, ਜਾਣੀ ਕਿ ਉਹਦੇ ਨਿੱਕੇ ਕੱਪ ਸਟੀਲ ਦੇ ਤੋਂ ਵੱਡੇ ਕੱਢੇ ਆ ਨਾ ਆਪਾਂ ਸਿਆਲ ਵਾਲੇ ਹੁਣ, ਤੇ ਉਹਦੇ ਵਿੱਚ ਪਾਈਆ ਤੋਂ ਵੱਧ ਚੀਜ਼ ਪੈਂਦੀ ਆ, ਤੇ ਡਾਕਟਰ ਕਹਿੰਦੇ ਚਾਹ ਪੀਓ ਨਾ।
ਹੂੰ। ਹਾਂ। ਹਾਂ। ਹੂੰ। ਤੇ ਮੈਂ ਇੱਕ ਦਿਨ ਪਤਾ ਕੀ ਕੀਤਾ, ਵੱਡਾ ਗਲਾਸ ਭਰ ਕੇ, ਉਹ ਕਹਿੰਦੇ ਪਾਣੀ ਪਾਣੀ ਦੇ ਦੋ ਗਲਾਸ ਪੀਓ, ਦੋ ਜਾਂ ਤਿੰਨ ਪੀਓ।
ਡਾਕਟਰਾਂ ਦੇ ਵੱਡਾ ਕੱਪ ਡੇਢ।
ਮੈਂ ਕਿਹਾ ਅੱਜ ਨਾ ਮੈਂ ਸਵਖਤੇ ਹੀ ਜ਼ਿਆਦਾ ਪੀ ਲੈਣਾ।
ਹੂੰ
ਮੈਂ ਅੱਧਾ ਕਿੱਲੋ ਪਾਣੀ ਇੱਕੋ ਵਾਰੀ ਪੀ ਲਿਆ।
ਬਹੁਤਾ ਵੀ ਨੀ ਪੀਤਾ ਜਾਂਦਾ।
ਹੂੰ
ਆਫਰ ਗਿਆ ਢਿੱਡ।
ਔਖੀ ਤੇ ਬੜੀ ਹੋਈ, ਮਤਲਬ ਉਹ ਪੈਰਾਂ ਭਰ ਬਹਿ ਕੇ ਪੀਨੀ ਨਾ, ਮਾਲਾ ਆਸਣ ਜਿਹਨੂੰ ਕਹਿੰਦੇ ਆ, ਉਹਦੇ ਚ ਤੇ ਜਦੋਂ ਮੈਂ ਉੱਠੀ ਤੇ ਪਾਣੀ ਸਾਰਾ ਬਾਹਰ।
ਹੂੰ
ਉਲਟੀਆਂ ਆਉਂਦਾ।
ਹੋਰ ਮੈਂ ਕਿਹਾ ਲੈ ਲਾ ਲੱਭ ਕਰ ਲਿਆ ਚੰਗਾ।
ਹਾਂ,
ਮੈਂ ਜਿਹੜਾ ਚਾਹ ਵਾਲਾ ਕੱਪ ਨਾ, ਮੈਂ
ਨਹੀਂ, ਦੋ ਤਿੰਨ ਵਾਰ ਕਰਕੇ ਪੀ ਲਾ।
ਪਾਣੀ ਜਿਹੜਾ ਵਾ ਨਾ ਸਵੇਰੇ ਸਵੇਰੇ ਇਹ ਵੀ ਪੀਣਾ ਬੜਾ ਔਖਾ,
ਸਵੇਰੇ ਉਹ ਪੀਣਾ ਵਾ।
ਹੂੰ।
ਫਿੱਕਾ ਪਾਣੀ ਹੈ ਨਾ, ਗਰਮ ਕੋਸਾ ਕਰਕੇ।
ਇੱਕ ਕੱਪ ਹੀ ਮਸਾਂ ਮੇਰੇ ਕੋਲ ਪੀਤਾ ਜਾਂਦਾ ਵਾ। ਸੋਨੀ, ਮੇਰੇ ਕੋਲ ਇੱਕ ਕੱਪ ਹੀ ਮਸਾਂ ਪੀਤਾ।
ਮੈਂ ਕਈ ਵਾਰ ਖਾਲੀ ਪੇਟ ਵਾਲੀ ਗੋਲੀ ਖਾਵਾਂ ਤੇ ਫੇਰ ਅੱਧਾ ਕੱਪ ਪੀਂਦੀ, ਜੀ ਨੀ ਕਰਦਾ ਪੀਣ ਨੂੰ।
ਹਾਂਜੀ, ਨਹੀਂ ਕਰਦਾ।
ਕੋਸਾ ਜਿਹਾ ਕਰਕੇ ਨਾ, ਕੋਸਾ ਪਾਣੀ ਪੀਤਾ ਜਾਂਦਾ।
ਹੂੰ।
ਨਹੀਂ, ਕੋਸਾ ਹੀ ਪੀਤਾ ਉਹ, ਪਰ ਪੀ ਜ਼ਿਆਦਾ ਲਿਆ ਨਾ, ਜਿੱਦਾਂ ਇਕੱਠਾ ਹੀ
ਬੀਬੀ ਸਾਡੀ ਕਈ ਵਾਰ ਮੈਨੂੰ ਕਹਿੰਦੀ ਹੁੰਦੀ ਵੀ ਲੂਣ ਪਾ ਲਓ ਮਾਸਾ।
ਜ਼ਿਆਦਾ ਪੀ ਲਿਆ ਨਾ ਤੋ ਫਿਰ ਜ਼ਿਆਦਾ ਬਾਹਰ ਨੂੰ ਹੀ ਆਉਣਾ ਸੀ, ਗਲਛਣਾ ਸੀਗਾ ਇਹ।
ਅੱਧਾ ਕਿੱਲੋ ਹੀ ਪੀ ਲਿਆ, ਅੱਧਾ ਲੀਟਰ। ਹਾਂ।
ਪਰ ਪੀ ਕੇ ਵੀ ਸੋਚਦਾ ਵੀ ਮੈਂ ਇੰਨਾ ਜ਼ਿਆਦਾ ਪੀ ਲਿਆ ਵਾ, ਤੇ ਉਹ
ਨਾ ਉਹ ਢਿੱਡ ਨੂੰ ਪਤਾ ਲੱਗ ਗਿਆ ਵੀ ਜ਼ਿਆਦਾ ਵਾ।
ਲੱਗ ਗਿਆ ਵੀ ਤਾਂ ਨਿਕਲ ਆਇਆ ਉਸੇ ਵੇਲੇ।
ਹਾਂ।
ਵੈਸੇ ਵੀ ਹੁਣ ਨਾ ਉਹ ਜਿੱਦਾਂ ਮਤਲਬ ਇਮਿਊਨਿਟੀ ਘੱਟ ਗਈ ਹੈ ਜਾਂ ਵੀ ਮਤਲਬ ਘੱਟ ਖਾਣਾ ਸ਼ੁਰੂ ਕਰਤਾ, ਹੁਣ ਉਹ ਖਾਧਾ ਨਹੀਂ ਜਾਂਦਾ।
ਦੱਸ ਤੇ ਭੱਜ ਪੀਣ ਕੋਲੋਂ ਕੀ ਥੁੜਿਆ
ਜ਼ਿਆਦਾ ਨਹੀਂ ਖਾਧਾ ਜਾਂਦਾ। ਹੂੰ, ਏਦਾਂ ਹੀ।
ਹੁਣ ਜਿੱਦਾਂ ਇੱਕ ਜਾਂ ਦੋ ਰੋਟੀ ਤੇ ਹੀ ਅੜ ਗਿਆ ਕੰਮ, ਹੁਣ ਨਹੀਂ ਜ਼ਿਆਦਾ।
ਜਿੱਦਾਂ ਖਾਣ ਹੋ ਰਹੀ ਹੈ ਨਾ, ਫਿਰ ਉਦਾਂ ਹੀ ਬੰਦਾ ਹੋ ਜਾਂਦਾ ਵਾ।
ਹਾਂ, ਕਿਉਂਕਿ ਹਮੇਸ਼ਾ ਵੇਖੋ ਜਦੋਂ ਬੜੀ ਜ਼ਿਆਦਾ ਭੁੱਖ ਲੱਗੀ ਹੋਊਗੀ ਨਾ, ਤੇ ਆਪਾਂ ਆਪਾਂ ਨਾ ਨਾ ਆਪਾਂ ਸੋਚੀਦਾ ਅਸੀਂ ਜਾ ਕੇ ਨਾ ਦਸ ਬਾਰਾਂ ਰੋਟੀਆਂ ਖਾ ਲੈਣੀਆਂ ਅੱਜ,
ਤੇ ਰੋਟੀ ਓਨੀ ਖਾਧੀ ਜਾਂਦੀ ਆ। ਤੇ ਖਾਧੀ ਓਨੀ
ਹਾਂ।
ਤੇ ਖਾਧੀ ਓਨੀ ਜਾਣੀ ਜਿੰਨੀ ਉਹ ਭੁੱਖ
ਜਾਂਦੀ ਆ। ਹੂੰ, ਖਾਧੀ
ਹੂੰ।
ਵੀ ਜਿੰਨੀ ਬੱਝੀ ਹੈ।
ਭਾਵੇਂ ਜਿੰਨੀ ਮਰਜ਼ੀ ਭੁੱਖ ਲੱਗੀ ਹੋਵੇ।
ਜੇ ਕੋਈ ਦੋ ਖਾਂਦਾ ਦੋ ਖਾਊ, ਜਾਂ ਤਿੰਨ ਤਿੰਨ ਤੇ
ਦੋ ਹੀ ਖਾਓ।
ਮੈਂ ਤਿੰਨ ਖਾਨੀ ਆ ਤੇ ਤਿੰਨਾਂ ਤੋਂ ਵੱਧ ਨੀ, ਘੱਟ ਖਾਣੀ ਆ ਤੇ
ਪੰਜ ਸੱਤ।
ਹੂੰ।
ਵੱਧ ਨੀ ਖਾਧੀ ਜਾਂਦੀ।
ਪਤਲੇ ਫੁਲਕੇ ਹੁੰਦੇ ਆ।
ਪਤਲੇ ਫੁਲਕੇ ਹੁੰਦੇ, ਤਿੰਨ ਹੀ ਬਸ।
ਹੂੰ।
ਤੇ ਹੋਰ ਸੁਣਾਓ?
ਅੱਜ ਮੈਂ ਇੱਕ ਵਜੇ ਖਾਧੀ ਆ ਤੇ ਉਹ ਵੀ ਨੀ ਪਚਣ ਡਈ।
ਭੈਣ ਭਰਾਵਾਂ ਨੂੰ ਪੁੱਛੋ ਮੀਂਹ ਕਿੱਥੇ ਕਿੱਥੇ ਪਿਆ ਵਾ ਅੱਜ।
ਮੀਂਹ ਮੇਰੇ ਹਿਸਾਬ ਨਾਲ ਅੱਜ ਸਾਰੇ ਹੀ ਪੈ ਗਿਆ।
ਸਾਰੇ ਪਿਆ ਵਾ।
ਉਹਦੇ ਕਹਿਣ ਡਿਆ ਸ਼ਹਿਰ ਮੀਂਹ ਨਹੀਂ ਪਿਆ।
ਹਾਂ।
ਆਹੋ, ਉਹਦੇ ਆਂਦਾ ਸ਼ਹਿਰ ਨੀ ਪਿਆ।
ਆਪਣੇ ਸ਼ਹਿਰ। ਮੈਂ ਕਿਹਾ ਇਹ ਕਿੱਦਾਂ ਹੋ ਸਕਦਾ ਵੀ ਇੰਨਾ ਮੋਲੇ ਧਾਰ ਮੀਂਹ।
ਅੱਛਾ। ਸ਼ਹਿਰ ਕਿਹਨੂੰ ਕਹਿੰਦੇ? ਸ਼੍ਰੀ ਹਰਗੋਬਿੰਦਪੁਰ ਨੂੰ।
ਸ਼੍ਰੀ ਹਰਗੋਬਿੰਦਪੁਰ ਮਾਣੀ ਨੂੰ ਕਰ ਲੈਂਦੇ ਫੋਨ।
ਆ ਸ਼ਹਿਰ।
ਹੂੰ।
ਆਹੋ
ਸ਼੍ਰੀ ਹਰਗੋਬਿੰਦਪੁਰ
ਆਹੋ ਤੇ
ਆਹੋ, ਮਾਣੀ ਨੂੰ।
ਵੀ ਅਸੀਂ ਬੱਸੇ ਚੜਨ ਲੱਗੇ ਸੀ ਨਾ।
ਨਹੀਂ ਪਿਆ ਵਾ ਉੱਥੇ ਦੀਦੀ ਕੇ ਪਿੰਡ ਤੇ।
ਪਤਾ ਨਹੀਂ, ਅਸੀਂ ਤੇ ਬੱਸੇ ਚੜਨ ਲੱਗੇ ਤੇ
ਹੂੰ।
ਗਏ ਤੇ ਆ ਸਾਰੇ ਕੰਡੀਲੇ ਕੰਡਾਲੇ ਸਭ ਆਏ।
ਉਧਰੋਂ ਇੰਨਾ ਮੀਂਹ ਸੀਗਾ ਤੇ ਅਸੀਂ ਛਤੜੀਆਂ ਲਈਆਂ ਤੇ ਜਦੋਂ ਮੈਂ ਗਾਂਹ ਬੱਸ ਆ ਗਈ, ਉਧਰੋਂ ਅਸੀਂ ਚੜਨ ਲੱਗੇ ਤੇ ਮੇਰੇ ਬੂਟ ਜਰਾਬਾਂ ਸਾਰੇ ਭਿੱਜ ਗਏ।
ਹੂੰ।
ਇੰਨਾ ਜ਼ਿਆਦਾ ਪਾਣੀ ਸੜਕ ਦੇ ਉੱਤੇ ਵੀ।
ਪਾਣੀ ਥੱਲੇ ਵੀ ਪਤਾ ਕੀ ਆ, ਉਹ ਸੜਕਾਂ ਨੀਵੀਆਂ ਵੱਖਰੀਆਂ।
ਨੀਵੀਆਂ ਸੜਕਾਂ ਨੇ ਸਾਡੇ ਪਿੰਡ ਵਾਲੀ ਸੜਕ ਤੋਂ ਹੀ ਘਰੋਂ ਹੀ ਜਾਣ ਲੱਗਿਆ।
ਅੱਛਾ, ਇਹ ਤੇ ਉੱਚੀ ਹੈ ਸੜਕ।
ਹੂੰ, ਮੀਂਹ ਬੜਾ ਸੀਗਾ।
ਤੁਹਾਡੇ ਹਿਸਾਬ ਨਾਲ ਜਿਹੜੀ ਆ ਨਹਿਰ ਨੂਰ ਬਣਨੀ ਆ,
ਹੂੰ।
ਦਵਿੰਦਰ
ਐ ਮਤਲਬ ਸਹੀ ਰਿਹਾ ਕਰੂ ਕੰਮ?
ਜੋ ਸਾਹਿਬ ਨੂੰ ਪਤਾ ਹੋਣਾ ਜਿਹੜੀ ਨਹਿਰ ਬਣਨੀ, ਕੰਮ ਸਹੀ ਰਹੂਗਾ।
ਕਿੱਦਾਂ? ਕਾਹਦਾ?
ਜਿਹੜਾ ਕੋਈ ਡਿੱਗ ਪਿਆ ਉਹ ਨਹੀਂ ਨਿਕਲੂਗਾ।
ਉਹ ਨਾ ਉਹਦੇ ਲਈ ਔਖਾ ਜਿਹਾ ਕਰਨੀ ਹਨਾ,
ਹੋਰ ਸਹੀ ਕੀ ਰਹਿਣਾ।
ਹੈਂ?
ਤਿਲਕਣ ਜਿਹੀ ਹੋ ਜਾ ਕਰਨੀ ਆ।
ਨਹੀਂ, ਉੱਚਾ ਕਰਨਗੇ, ਸਾਈਡ ਕੋਈ
ਉੱਤੇ ਉਹ ਤੇ ਨਹੀਂ
ਹੂੰ।
ਲਾਉਣਗੇ, ਰੋਕਾਂ ਲਾਉਣਗੇ ਕੋਈ ਸਾਈਡ ਤੇ।
ਤਿਲਕਣਾ ਹੋਣੀ ਸਾਡੇ ਉੱਚੇ ਉੱਥੇ ਕਿੱਥੇ ਤੇ।
ਹਨਾ, ਰੋਕ ਲੱਗਣੀ ਚਾਹੀਦੀ ਆ ਕਿਉਂਕਿ ਏਦਾਂ ਤਾਂ ਸਾਨੂੰ ਡਰ ਲੱਗਦਾ ਹੁਣ।
ਉਸ ਤਰ੍ਹਾਂ ਐ ਜਿੱਧਰ ਦੀ ਆਓ ਜਾਈ ਉਧਰ ਰੋਕ ਚਾਹੀਦੀ ਆ।
ਪੁੱਤ ਇੱਕ ਮਿੰਟ ਹੋਰ ਆ ਨਾ, ਉਹਨਾਂ ਨੇ ਪਲੇਨ ਥੋੜਾ ਰਹਿਣ ਦੇਣਾ, ਉਹਨਾਂ ਨੇ ਵਟੀਰੀ ਬੰਨਣੀ ਦਾ ਮਿੱਟੀ ਦੀ ਨਾਲ ਨਾਲ ਇਦਾਂ ਉੱਚੀ।
ਹਾਂ।
ਜਿੱਦਾਂ ਅੱਗੇ ਵੱਜੀ।
ਅੱਗੇ ਤੇ ਪਲੇਨ ਹੀ ਨਾ ਲਾਗੇ
ਅੱਗੇ ਤੋਂ ਉਹੀ।
ਅੱਗੇ ਤੇ ਪਲੇਨ ਹੀ ਡੈਡੀ ਜੀ।
ਇਹਨਾਂ ਨੇ ਉਹ ਵੱਡੀਆਂ ਨਹਿਰਾਂ ਤੇ ਵੇਖੀ ਨੀ ਜਿਹੜੀ ਉੱਚੀ ਵਟੀਰੀ ਵੱਜੀ ਮਿੱਟੀ ਦੀ ਹੈ ਜਿਹੜੀ
ਹੂੰ।
ਤੇ ਫੇਰ
ਪਲੇਨ ਕਿੱਥੋਂ ਆਈ, ਲੋਕਾਂ ਹੀ
ਉਹ ਵਟੀ
ਫੇਰ ਆਓ
ਕਰਤੀ ਹੈ।
ਉਹਦੇ
ਜਾਈ ਨੀ
ਹੂੰ।
ਪਲੇਨ ਲੋਕਾਂ ਨੇ ਕਰਤੀ।
ਆਓ ਜਾਈ ਸੜਕ ਨਿੱਕੀ ਨਾ ਹੋ ਜੂ।
ਚਲੋ ਫਿਰ
ਉਰਲੇ ਪਾਸੇ ਨੂੰ ਵਧਾਉਣ ਨਹੀਂ ਡਿਆ।
ਉਹ
ਆਹੋ, ਮਿੱਟੀ ਤੇ ਸੁੱਟਣ
ਆ
ਤੇ ਚੌੜੀ ਕਰੀ
ਡਏ।
ਤਾਂ ਹੀ ਸੁੱਟਣ ਦੇ ਆ।
ਜਾਂਦੇ, ਕਿੰਨੇ ਫੁੱਟ ਉਹਨੇ
ਮਿੱਟੀ ਆਵੇ ਇੱਧਰਲੇ ਬੰਨੇ।
ਹੂੰ।
ਚੌੜੀ ਕਰਨੀ ਉਹਨਾਂ ਨੇ।
ਬਹਿ ਜਾਓ।
ਨਹੀਂ, ਹੁਣ ਚੱਲੀਏ।
ਹੁਣ ਜਾਣਾ ਰਘਬੀਰ ਕੇ।
ਹੂੰ, ਕੁਰਸੀ ਮੈਂ ਆਖਾਂ ਪਿੱਛੋਂ ਲੰਘ ਜਾਣਾ ਉਧਰ ਬੱਜਰੀ
ਪਿੱਛੋਂ ਇੰਨਾ ਇੰਨਾ ਇਸ ਤਰ੍ਹਾਂ ਸਵੀਟੀ ਨੇ ਸੁੱਟਿਆ ਸੀ ਤੇ ਆਪ ਡਿੱਗੀ ਸੀ।
ਹਾਂ, ਬਹੁਤ ਪਤਲੀ। ਹਾਂ।